ਸਵਾਗਤ ਹੈ ਦੋਸਤੋ ਤੁਹਾਡਾ ਆਪਣੇ YouTube channel ਕਿਸਾਨ ਪਸ਼ੂ ਪਾਲਕ ਤੇ, ਮੈਂ ਤੁਹਾਡਾ ਆਪਣਾ ਗੁਰੀ। ਜਿਹੜੇ ਵੀਰ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਦੋਸਤੋ, ਨਾਲ ਲੱਗਿਆ ਘੰਟੀ ਦਾ ਬਟਨ ਦਬਾ ਲਿਓ ਤਾਂ ਜੋ ਆਉਣ ਵਾਲੀ ਹਰ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਅੱਜ ਆਪਾਂ ਪਹੁੰਚੇ ਹੋਏ ਹਾਂ ਦੋਸਤੋ ਮਾਨਸਾ ਮੰਡੀ ਤੇ, ਜਿਹੜੀ ਕਿ ਹਰ ਸ਼ੁੱਕਰਵਾਰ ਰਮਦਿੱਤੇ ਵਾਲੀਆਂ ਕੈਂਚੀਆਂ ਦੇ ਨਾਲ ਹੀ ਸਰਕਾਰੀ ਹਸਪਤਾਲ ਦੇ ਨਾਲ ਇੱਕ ਗਰਾਊਂਡ ਆ ਦੋਸਤੋ, ਉਹਦੇ 'ਚ ਭਰਦੀ ਹੈ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਇੱਕ ਪਿਓਰ ਸਾਹੀਵਾਲ ਗਾਂ ਲੈ ਕੇ ਆਏ ਆ, ਦੂਜੇ ਸੂਏ, ਮੂੰਹੋਂ ਚਾਰ ਦੰਦ ਹੈ। ਬਾਕੀ ਅਗਲੀ ਡਿਟੇਲ ਸਾਰੀ ਬਾਈ ਤੋਂ ਪੁੱਛ ਲਾਂਗੇ। ਇੱਕ ਵਾਰ ਗਾਂ ਦਾ ਥਣ ਹਵਾਨਾ ਦੇਖ ਲਓ ਦੋਸਤੋ, ਚਾਰੋਂ ਥਣ ਨਿਖੜਵੇਂ ਲੱਗੇ ਨੇ ਦੂਰੀ ਤੇ। ਬਾਕੀ ਅਗਲੀ ਡਿਟੇਲ ਸਾਰੀ ਬਾਈ ਨੂੰ ਪੁੱਛ ਲਾਂਗੇ ਤੇ ਰੇਟ ਵਗੈਰਾ, ਨੰਬਰ ਸਾਰਾ ਬਾਈ ਦਾ ਸਕਰੀਨ ਤੇ ਲਾ ਦੂੰਗਾ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਦੱਸੋ ਜੀ ਕੀ ਆ?
ਬੱਬੂ ਪੰਡਤ।
ਬੱਬੂ ਪੰਡਤ, ਕਿਹੜੀ ਜਗ੍ਹਾ ਤੋਂ?
ਖੀਵਾ ਕਲਾਂ, ਜ਼ਿਲ੍ਹਾ ਮਾਨਸਾ।
ਵਪਾਰ ਦਾ ਹੀ ਕੰਮ ਆ ਬਾਈ? ਕਿੰਨੀ ਕੁ ਦੇਰ ਹੋ ਗਈ ਕੰਮ ਕਰਦੇ ਨੂੰ?
ਹੋ ਗਏ ਜੀ 15 ਸਾਲ।
ਮੱਝਾਂ ਦਾ ਕਰਦੇ ਹੋ ਜਾਂ ਗਾਵਾਂ ਦਾ ਵੀ?
ਮੱਝਾਂ ਦਾ ਵੀ, ਗਾਵਾਂ ਦਾ ਵੀ।
ਅੱਛਾ, ਮਿਕਸ ਕਰਦੇ ਹੋ?
ਹਾਂਜੀ।
ਇਹ ਗਾਂ ਕਿੰਨਵੇਂ ਸੂਏ ਸੂਈ ਆ?
ਦੂਸਰੇ ਜੀ।
ਦੂਜੇ ਸੂਏ। ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਚੌਥਾ ਦਿਨ ਹੈ ਜੀ।
ਬੱਚਾ ਕਿਹੜਾ ਨਾਲ ਇਹਦੇ?
ਵੱਛੀ ਹੈ ਜੀ।
ਵੱਛੀ?
ਹਾਂਜੀ।
ਆ ਦੋਸਤੋ, ਇਹਦੇ ਨਾਲ ਵੱਛੀ ਆ, 4 ਕੁ ਦਿਨ ਹੋ ਗਏ ਸੂਈ ਨੂੰ। ਬਾਈ ਜੀ, ਮੂੰਹੋਂ ਕਿਵੇਂ ਆ ਇਹ?
ਚੌਗੀ ਹੈ ਜੀ।
ਚਾਰ ਦੰਦ। ਬੋਲਾ ਕਿੰਨਾ ਤਿਆਰ ਆ ਇਸ ਟਾਈਮ?
ਹੁਣ ਇਸ ਵਕਤ 15 ਬੋਲਾ ਤਿਆਰ ਹੈ।
15 ਕੰਡੇ ਵਾਲਾ।
ਹਾਂਜੀ।
ਕਿੰਨੇ ਪੈਸੇ ਮੰਗਦੇ ਹੋ ਇਹਦੇ?
ਇਹਦਾ ਮੁੱਲ 70,000।
ਕਿੰਨੇ ਦੀ ਛੱਡ ਦੋਗੇ ਲਾਸਟ?
ਹਾਂ ਜਾਂ ਨਾ 63,000 ਦੀ।
63,000 ਦੀ। ਆਪਣਾ ਨੰਬਰ ਬੋਲ ਦਿਓ ਬਾਈ।
98725।
ਹਾਂਜੀ।
58060।
ਇੱਕ ਵਾਰੀ ਫੇਰ ਬੋਲ ਦਿਓ।
98725 58060।
ਠੀਕ ਆ ਬਾਈ, ਖੋਲ ਕੇ ਦਿਖਾ ਦੇ ਇੱਕ ਵਾਰੀ। ਦੇਖੀਏ, ਪਿਓਰ ਸਾਹੀਵਾਲ ਗਾਂ ਦੋਸਤੋ, ਦੂਜੇ ਸੂਏ, ਮੂੰਹੋਂ ਚਾਰ ਦੰਦ ਦੱਸਦਾ ਬਾਈ, 15 ਕਿੱਲੋ ਬੋਲਾ ਕਹਿੰਦਾ ਇਸ ਟਾਈਮ ਇਹਦੇ ਥੱਲੇ ਤਿਆਰ ਆ। ਪਿੱਛੇ ਵੱਛੀ ਆ, ਦੇਸੀ ਆ ਉਹ ਵੀ। ਇੱਕ ਵਾਰ ਥਣ ਹਵਾਨਾ ਦੇਖ ਲਓ ਨੇੜ ਤੋਂ, ਚਾਰੋਂ ਥਣ ਨਿਖੜਵੇਂ ਲੱਗੇ ਨੇ, ਮੋਟੇ ਮੁੱਠੀ ਦੀ ਚਵਾਈ ਵਾਲੇ। ਤੋਰ ਦੇ ਥੋੜ੍ਹੀ ਜਿਹੀ ਇੱਧਰ ਤੋਰ ਦੇ। ਦਰਮਿਆਨੇ ਕੱਦ ਕਾਠ ਚ ਆ ਦੋਸਤੋ, ਪਿਓਰ ਸਾਹੀਵਾਲ ਹੈ, ਬਹੁਤ ਵੱਡੇ ਹਵਾਨੇ ਆ ਦੋਸਤੋ। ਦੂਜੇ ਸੂਏ, ਮੂੰਹੋਂ ਚਾਰ ਦੰਦ ਆ। ਜਿਹਨੂੰ ਵੱਛੀ ਪਸੰਦ ਆਊਗੀ ਦੋਸਤੋ, ਨੰਬਰ ਬਾਈ ਦਾ ਮੈਂ ਸਕਰੀਨ ਤੇ ਲਾ ਦੂੰਗਾ, ਆਪਣੀ ਤਸੱਲੀ ਕਰਕੇ ਨੇੜ ਆ ਕੇ ਆਪਣੀ ਨਿਰਖ ਪਰਖ ਨਾਲ ਖਰੀਦ ਲਓ ਦੋਸਤੋ। ਸਾਰੇ ਸਾਹੀਵਾਲ ਦੇ ਸਾਰੇ ਗੁਣ ਪੂਰੇ ਕਰਦੀ ਆ ਦੋਸਤੋ। ਇੱਕ ਵਾਰੀ ਮੂੰਹ ਮੱਥਾ ਦੇਖ ਲਓ। ਆਹ ਥੱਲੇ ਧੁੰਨ ਆ ਦੋਸਤੋ ਇਹਦੇ, ਪਿਓਰ ਸਾਹੀਵਾਲ ਚ ਆ ਜਾਂਦੀ ਹੈ। ਬਾਈ ਹੋਰਾਂ ਦਾ ਵਪਾਰ ਦਾ ਕੰਮ ਆ, ਨੇੜ ਆ ਕੇ ਆਪਣੀ ਤਸੱਲੀ ਕਰਕੇ ਖਰੀਦ ਲਓ ਦੋਸਤੋ। ਨੰਬਰ ਬਾਈ ਦਾ ਸਕਰੀਨ ਤੇ ਚੱਲੂਗਾ, ਜਿਹਨੂੰ ਵੱਛੀ ਪਸੰਦ ਆਊਗੀ ਨੇੜ ਆ ਕੇ ਖਰੀਦ ਲਿਓ। ਦੂਜੇ ਸੂਏ ਵੱਛੀ ਆ ਦੋਸਤੋ, ਮੂੰਹੋਂ ਚਾਰ ਦੰਦ ਆ। ਇੱਕ ਵਾਰ ਥਣ ਹਵਾਨਾ ਨੇੜ ਤੋਂ ਫਿਰ ਦਿਖਾ ਦਾਂ ਮੈਂ, ਪੂਰੀ ਠੰਡੀ ਸੀਲ ਹੈ, ਮੁੱਠੀ ਦੀ ਚਵਾਈ ਵਾਲੇ ਲੱਗੇ ਨੇ ਚਾਰੇ ਥਣ, ਦੇਖ ਸਕਦੇ ਹੋ ਦੋਸਤੋ, ਪੂਰੀ ਠੰਡੀ ਸੀਲ ਹੈ। ਬਾਈ ਜੀ, ਨਿਆਣਾ ਪਾ ਕੇ ਚੋਣੇ ਆ ਫਿਰ?
ਹਾਂਜੀ।
ਠੰਡੀ ਸੀਲ ਹੈ ਪੂਰੀ?
ਪਰਲੇ ਪਾਸੇ ਦੀ ਚੋ ਲਓ ਜੀ।
ਅੱਛਾ, ਪੂਰੀ ਠੰਡੀ ਸੀਲ ਹੈ। ਦਿਖਾਈਂ ਬੈਠ ਕੇ ਇੱਕ ਵਾਰੀ ਮਾੜਾ ਜਿਹਾ।
ਪੂਰੀ ਠੰਡੀ ਸੀਲ ਹੈ ਦੋਸਤੋ। ਬਾਈ ਐਂ ਹੱਥ ਫੇਰੀ ਜਾਂਦਾ, ਕਹਿੰਦਾ ਬਿਲਕੁਲ ਵੀ ਪੈਰ ਚੱਕਣ ਵਾਲੀ ਕੋਈ ਗੁੰਜਾਇਸ਼ ਨਹੀਂ ਹੈਗੀ। ਬਹੁਤ ਵੱਡੇ ਹਵਾਨੇ ਦੇ ਆ ਦੋਸਤੋ। 15 ਕਿੱਲੋ ਬੋਲਾ ਬਾਈ ਕਹਿੰਦਾ ਇਸ ਟਾਈਮ ਤਿਆਰ ਹੈ। ਦੂਜੇ ਸੂਏ ਹੈ, ਮੂੰਹੋਂ ਚਾਰ ਦੰਦ ਹੈ।
20 ਪਲੱਸ ਦਿਓ ਜੀ।
ਕਿੰਨੇ ਕੁ ਦੁੱਧ ਦੀ ਉਮੀਦ ਹੈ ਇਹ ਤੋਂ ਬਾਈ?
20 ਪਲੱਸ ਦਿਓ ਜੀ।
20 ਪਲੱਸ। ਬਾਈ, ਇਹਦੀ ਫੈਟ ਵੀ ਜ਼ਿਆਦਾ ਹੁੰਦੀ ਹੈ?
ਵੀਰ ਜੀ, ਜ਼ਿਆਦਾ।
ਕਿੰਨੀ ਕੁ ਫੈਟ ਆ ਜਾਂਦੀ ਹੈ ਆਈਡੀਆ ਇਹਦੀ?
ਵੀਰ ਜੀ, ਹੁਣ ਵੀ 5-0 ਤੋਂ ਉੱਪਰ ਉੱਪਰ ਹੋਊਗੀ ਨਾਲੇ।
ਇਸ ਟਾਈਮ ਵੀ 5-0 ਤੋਂ ਉੱਪਰ ਹੋਊਗੀ।
ਹਾਂਜੀ ਹਾਂ, ਮੱਝ ਨਾਲ ਦਾ ਦੁੱਧ ਇੱਕ ਨੰਬਰ ਜਮਾ
ਦੋਸਤੋ, ਆ ਇਹਦੇ ਨਾਲ ਆ ਬੱਛੀ, ਆ ਬੱਛੀ ਹੈ ਦੋਸਤੋ ਇਹਦੇ ਨਾਲ, ਇੱਕ ਵਾਰ ਦਿਖਾ ਦਾਂ।
ਪਿਓਰ ਹੈ ਜਮਾ।
ਇਹ ਵੀ ਸਾਹੀਵਾਲ ਚ ਹੀ ਆ ਬਾਈ।
ਹਾਂ ਜੀ, ਸਾਰੀ।
ਆ ਬੱਛੀ ਵੀ ਦੋਸਤੋ ਸਾਹੀਵਾਲ ਚ ਹੈ। ਵੱਡੀ ਗੱਲ ਇਹ ਆ ਦੋਸਤੋ, ਗਾਂ ਉਮਰ ਚ ਬਿਲਕੁਲ ਛੋਟੀ ਹੈ, ਮੂੰਹੋਂ ਚਾਰ ਦੰਦ ਹੈ ਤੇ 15 ਕਿੱਲੋ ਬੋਲਾ ਤਿਆਰ ਹੈ, 20 ਕਿੱਲੋ ਦੀ ਉਮੀਦ ਆ। ਬਾਈ ਕਹਿੰਦਾ ਇਹਦੀ ਫੈਂਟ ਪਰਸੈਂਟੇਜ ਆ ਜਿਹੜੀ ਇਹਦੀ ਤਕਰੀਬਨ ਤਕਰੀਬਨ ਮੱਝ ਦੇ ਨੇੜੇ ਤੇੜੇ ਹੁੰਦੀ ਆ ਦੋਸਤੋ। 5-0 ਤਾਂ ਬਾਈ ਕਹਿੰਦਾ ਇਸ ਟਾਈਮ ਵੀ ਹੈ। ਇੱਕ ਵਾਰ ਥਣ ਹਵਾਨਾ ਤੁਹਾਨੂੰ ਨੇੜ ਤੋਂ ਫੇਰ ਦਿਖਾ ਦੇਣਾ, ਪੂਰੀ ਠੰਡੀ ਸੀਲ ਹੈ। ਇੱਧਰ ਤੋਂ ਦੇਖ ਲਓ, ਚਾਰੇ ਥਣ ਨਿਖੜਵੇਂ ਲੱਗੇ ਨੇ। ਬੈਕ ਤੋਂ ਦਿਖਾ ਦੇਣਾ, ਪੂਰੇ ਚੌੜੇ ਹਵਾਨੇ ਦੀ ਆ ਦੋਸਤੋ। ਜਿਹਨੂੰ ਬੱਛੀ ਪਸੰਦ ਆਊਗੀ, ਨੇੜ ਆ ਕੇ ਆਪਣੀ ਤਸੱਲੀ ਕਰਕੇ ਖਰੀਦ ਲਓ। ਨੰਬਰ ਬਾਈ ਦਾ ਮੈਂ ਸਕਰੀਨ ਤੇ ਲਾ ਦੂੰਗਾ।
ਹਾਂਜੀ,
ਪਿਓਰ ਸਾਹੀਵਾਲ ਚ ਆ ਜਾਂਦੀ ਆ ਦੋਸਤੋ। ਆ ਤੁਹਾਨੂੰ ਦੇਖ ਸਕਦੇ ਹੋ ਇਹਦੀ।
ਹੁਣ 15 ਬੋਲੇ ਜੀ, ਚੌਥਾ ਦਿਨ ਹੀ ਆ ਸੂਈ ਨੂੰ, ਇਹਨੂੰ ਚੱਲ 20 22 ਕਿਲੋ।
ਇੱਧਰ ਤੋਂ ਥਣ ਹਵਾਨਾ ਦੇਖ ਲਓ, ਪੂਰੀ ਠੰਡੀ ਸੀਲ ਆ। ਬਾਈ ਨੇ ਬੈਠ ਕੇ ਵੀ ਦਿਖਾਤਾ ਥੱਲੇ। ਤੇ ਪਿੱਛੇ ਪਲੱਸ ਪੁਆਇੰਟ ਆ ਜਿਹੜਾ ਇਹਦੇ ਦੋਸਤੋ, ਸਾਹੀਵਾਲ ਵੱਛੀ। ਵੀਡੀਓ ਐਂਡ ਤੱਕ ਦੇਖਣ ਵਾਸਤੇ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ।